18 ਜੂਨ 2023 ਨੂੰ ਵੈਂਕੂਵਰ ਗੁਰਦੁਆਰਾ ਦੇ ਸਾਹਮਣੇ ਮਾਰੇ ਗਏ ਆਤੰਕੀ ਹਰਦੀਪ ਸਿੰਘ ਨਿੱਜਰ ਦੀ ਬਰਸੀ ਦੇ ਮੌਕੇ ਤੇ ਕੈਨੇਡਾ ਨੇ ਆਪਣੀ ਸੰਸਦ ਵਿੱਚ 2 ਮਿੰਟ ਦਾ ਮੌਨ ਰੱਖਿਆ ਤੇ ਖਾਲਿਸਤਾਨੀ ਆਤੰਕਵਾਦੀ ਨੂੰ ਸ਼ਰਧਾਂਜਲੀ ਭੇਂਟ ਕੀਤੀ। ਸ਼ੋਕ ਸੰਦੇਸ਼ ਵਿੱਚ ਕਨੇਡੀਅਨ ਸਰਕਾਰ ਨੇ ਆਤੰਕਵਾਦੀ ਨਿੱਜਰ ਨੂੰ ਪਲੰਬਰ ਤੇ ਕੈਨੇਡਾ ਦਾ ਨਾਗਰਿਕ ਦੱਸ ਕੇ ਸੰਬੋਧਿਤ ਕੀਤਾ। ਵੈਂਕੂਵਰ ਵਿੱਚ ਭਾਰਤੀ ਦੂਤਾਵਾਸ ਦੇ ਬਾਹਰ ਖਾਲਿਸਤਾਨੀ ਸਮਰਥਕਾਂ ਨੇ ਇੱਕ ਨਕਲੀ ਅਦਾਲਤ ਲਗਾਈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਨੂੰ ਸਜ਼ਾ ਸੁਣਾ ਕੇ ਪੁਤਲਾ ਫੂਕਿਆ ਤੇ ਪੀਐਮ ਮੋਦੀ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਭਾਰਤੀ ਕੰਸੂਲੇਟ ਰਾਹੀਂ ਟਵਿੱਟਰ ਤੇ ਇੱਕ ਪੋਸਟ ਜਾਰੀ ਕੀਤਾ ਗਿਆ ਹੈ ਕਿ ਭਾਰਤ ਆਤੰਕਵਾਦ ਦੇ ਖਤਰੇ ਦਾ ਮੁਕਾਬਲਾ ਕਰਨ ਵਿੱਚ ਮੋਹਰੀ ਭੂਮਿਕਾ ਵਿੱਚ ਹੈ। ਇਸ ਵਿਸ਼ਵਿਕ ਖਤਰੇ ਨਾਲ ਨਿਪਟਣ ਲਈ ਸਾਰੇ ਦੇਸ਼ਾਂ ਨਾਲ ਮਿਲ ਕੇ ਕੰਮ ਕਰ ਰਿਹਾ ਹੈ। ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕੈਨੇਡਾ ਨੂੰ ਜੰਮ ਕੇ ਲਤਾੜਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇੰਟਰਪੋਲ ਦੀ ਲਿਸਟ ਵਿੱਚ ਨਿੱਜਰ ਦਾ ਨਾਮ ਸ਼ਾਮਿਲ ਹੈ। 2014 ਤੇ 2016 ਵਿੱਚ ਰੈੱਡ ਕਾਰਨਰ ਨੋਟਿਸ ਨਿੱਜਰ ਦੇ ਖਿਲਾਫ ਜਾਰੀ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਪਣੇ ਰਾਜਨੀਤਿਕ ਹਿੱਤਾਂ ਦੀ ਪੂਰਤੀ ਕਰਨ ਲਈ ਆਤੰਕਵਾਦ ਨੂੰ ਸਮਰਥਨ ਦੇਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਕਨੇਡੀਅਨ ਸੰਸਦ ਵਿੱਚ ਜਸਟਿਨ ਟਰੂਡੋ ਦੀ ਲਿਬਰਲ ਪਾਰਟੀ ਕੋਲ 158 ਸਾਂਸਦ ਹਨ, ਜਦ ਕਿ ਬਹੁਮਤ ਸਾਬਿਤ ਕਰਨ ਲਈ ਜਸਟਿਨ ਟਰੂਡੋ ਨੂੰ 170 ਸਾਂਸਦਾਂ ਦੀ ਲੋੜ ਸੀ। ਇਸੇ ਰਾਜਨੀਤਿਕ ਮਜਬੂਰੀ ਕਰਕੇ ਜਸਟਿਨ ਟਰੂਡੋ ਨੂੰ ਡੈਮੋਕ੍ਰੈਟਿਕ ਪਾਰਟੀ ਦੇ ਜਗਮੀਤ ਸਿੰਘ ਬਰਾੜ ਕੋਲੋਂ ਸਮਰਥਨ ਲੈਣਾ ਪਿਆ। ਜਗਮੀਤ ਸਿੰਘ ਬਰਾੜ ਦੀ ਪਾਰਟੀ ਕੋਲ 24 ਸਾਂਸਦ ਹਨ, ਜਿਨ੍ਹਾਂ ਨੇ ਕਿ ਜਸਟਿਨ ਟਰੂਡੋ ਨੂੰ ਸਮਰਥਨ ਦਿੱਤਾ ਤੇ ਪ੍ਰਧਾਨ ਮੰਤਰੀ ਦੇ ਪਦ ਤੇ ਬਿਰਾਜਮਾਨ ਕੀਤਾ। ਬਦਲੇ ਵਿੱਚ ਜਸਟਿਨ ਟਰੂਡੋ ਲਗਾਤਾਰ ਖਾਲਿਸਤਾਨੀਆਂ ਦੀ ਸਪੋਰਟ ਕਰਦੇ ਆ ਰਹੇ ਹਨ। ਭਾਰਤ ਨੇ ਉਹਨਾਂ ਨੂੰ ਪਹਿਲਾਂ ਹੀ ਆਤੰਕਵਾਦੀਆਂ ਦੀ ਲਿਸਟ ਬਾਰੇ ਜਾਣੂ ਕਰਵਾਇਆ ਹੋਇਆ ਹੈ। ਭਾਰਤ ਦੁਆਰਾ ਜਾਰੀ ਕੀਤੀ ਗਈ ਆਤੰਕਵਾਦੀਆਂ ਦੀ ਲਿਸਟ ਵਿੱਚ ਹਰਦੀਪ ਸਿੰਘ ਨਿੱਜਰ ਦਾ ਨਾਮ ਮੁੱਖ ਤੌਰ ਤੇ ਸ਼ਾਮਲ ਹੈ। ਅਸਲ ਵਿੱਚ ਕੈਨੇਡਾ ਹਾਲੇ ਤੱਕ ਆਤੰਕਵਾਦ ਦੀ ਪਰਿਭਾਸ਼ਾ ਨੂੰ ਲੈ ਕੇ ਹੀ ਕਨਫਿਊਜ਼ਡ ਹੈ। ਇਸੇ ਕਰਕੇ ਹੀ ਫਰੀਡਮ ਆਫ ਸਪੀਚ ਤੇ ਮਾਨਵ ਅਧਿਕਾਰਾਂ ਦੇ ਨਾਮ ਤੇ ਕੈਨੇਡਾ ਆਤੰਕਵਾਦੀਆਂ ਨੂੰ ਸਮਰਥਨ ਦੇ ਰਿਹਾ ਹੈ। ਕੈਨੇਡਾ ਵੱਲੋਂ ਆਤੰਕੀ ਹਰਦੀਪ ਸਿੰਘ ਨਿੱਜਰ ਨੂੰ ਸ਼ਰਧਾਂਜਲੀ ਦੇਣ ਤੋਂ ਬਾਅਦ ਕੈਨੇਡਾ ਭਾਰਤ ਦੇ ਨਿਸ਼ਾਨੇ ਤੇ ਆ ਗਿਆ ਹੈ। ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕਨਿਸ਼ਕ ਵਿਮਾਨ ਤੇ ਹੋਈ ਬੰਬਾਰੀ ਦੀ ਯਾਦ ਕੈਨੇਡਾ ਨੂੰ ਦਿਲਵਾਈ। ਕੈਨੇਡਾ ਦੀ ਸੰਸਦ ਵਿੱਚ 23 ਜੂਨ ਨੂੰ ਕਨਿਸ਼ਕ ਵਿਮਾਨ ਬੰਬਾਰੀ ਵਿੱਚ ਮਾਰੇ ਗਏ ਨਾਗਰਿਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਸੀ। ਕਨੇਡੀਅਨ ਪੀਐਮ ਜਸਟਿਨ ਟਰੂਡੋ ਨੇ ਕਿਤੇ ਵੀ ਆਪਣੀ ਸ਼ਰਧਾਂਜਲੀ ਭਾਸ਼ਣ ਵਿੱਚ ਖਾਲਿਸਤਾਨ ਦੇ ਆਤੰਕਵਾਦੀਆਂ ਦਾ ਨਾਮ ਤੱਕ ਨਹੀਂ ਲਿਆ। ਭਾਰਤੀ ਵਿਦੇਸ਼ ਮੰਤਰੀ ਨੇ ਪੀਐਮ ਟਰੂਡੋ ਦੀ ਜੰਮ ਕੇ ਆਲੋਚਨਾ ਕੀਤੀ ਹੈ। ਜੈਸ਼ੰਕਰ ਨੇ ਕਿਹਾ ਹੈ ਕਿ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਹੋਏ ਜੋ ਹਰਕਤ ਤੁਸੀਂ ਕੀਤੀ ਹੈ, ਤੁਹਾਨੂੰ ਉਸ ਤੇ ਸ਼ਰਮ ਆਉਣੀ ਚਾਹੀਦੀ ਹੈ। ਦੇਸ਼ ਦੇ ਪੀਐਮ ਹੁੰਦੇ ਹੋਏ ਤੁਹਾਨੂੰ ਆਤੰਕਵਾਦ ਦੀ ਸਪੋਰਟ ਨਹੀਂ ਕਰਨੀ ਚਾਹੀਦੀ। ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰੋ ਖਾਲਿਸਤਾਨੀ ਆਤੰਕਵਾਦੀਆਂ ਵੱਲੋਂ ਵਿਮਾਨ ਨੂੰ ਬੰਬ ਨਾਲ ਉਡਾ ਦਿੱਤਾ ਗਿਆ ਸੀ ਤੇ ਆਤੰਕਵਾਦੀਆਂ ਦਾ ਹੀ ਕੈਨੇਡੀਅਨ ਪ੍ਰਧਾਨ ਮੰਤਰੀ ਨੇ ਜ਼ਿਕਰ ਤੱਕ ਨਹੀਂ ਕੀਤਾ। ਕੈਨੇਡੀਅਨ ਸੰਸਦ ਦੇ ਕਈ ਮੈਂਬਰਾਂ ਨੇ ਵੀ ਪ੍ਰਧਾਨ ਮੰਤਰੀ ਟਰੂਡੋ ਦੀ ਆਤੰਕਵਾਦੀਆਂ ਦਾ ਨਾਮ ਨਾ ਲੈਣ ਤੇ ਆਲੋਚਨਾ ਕੀਤੀ ਹੈ। ਇੱਥੋਂ ਤੱਕ ਕਿ ਬੀਬੀਸੀ ਦੇ ਚੀਫ ਇਨ ਐਡੀਟਰ ਨੇ ਵੀ ਜਸਟਿਨ ਟਰੂਡੋ ਨੂੰ ਕੋਸਿਆ ਹੈ।
23 ਜੂਨ 1985 ਨੂੰ ਏਅਰ ਇੰਡੀਆ ਦੇ ਵਿਮਾਨ ਕਨਿਸ਼ਕ ਫਲਾਈਟ ਨੰਬਰ 182 ਨੇ ਕੈਨੇਡਾ ਦੇ ਮੌਂਟਰੀਅਲ ਸ਼ਹਿਰ ਤੋਂ ਉਡਾਨ ਭਰੀ ਸੀ। ਬ੍ਰਿਟੇਨ ਦੇ ਲੰਡਨ ਤੋਂ ਦਿੱਲੀ ਹੁੰਦੇ ਹੋਏ ਕਨਿਸ਼ਕ ਨੇ ਮੁੰਬਈ ਪਹੁੰਚਣਾ ਸੀ। ਇਸ ਵਿੱਚ ਕੁੱਲ 329 ਯਾਤਰੀ ਸਨ, ਜਿਨ੍ਹਾਂ ਵਿੱਚ ਕਿ 270 ਕਨੇਡੀਅਨ ਨਾਗਰਿਕ ਸਨ ਤੇ 24 ਨਾਗਰਿਕ ਇੰਡੀਆ ਦੇ ਸਨ, ਬਾਕੀ ਕੁਝ ਹੋਰ ਦੇਸ਼ਾਂ ਦੇ ਸਨ। 329 ਨਾਗਰਿਕਾਂ ਵਿੱਚੋਂ 86 ਬੱਚੇ ਸਨ। ਜ਼ਿਆਦਾਤਰ ਨਾਗਰਿਕ ਭਾਰਤੀ ਮੂਲ ਦੇ ਕਨੇਡੀਅਨ ਸਨ। ਆਇਰਲੈਂਡ ਹਵਾਈ ਖੇਤਰ ਵਿੱਚ 31,000 ਫੁੱਟ ਦੀ ਉਚਾਈ ਤੇ ਵਿਮਾਨ ਕਨਿਸ਼ਕ ਨੂੰ ਆਤੰਕਵਾਦੀਆਂ ਦੁਆਰਾ ਬੰਬ ਨਾਲ ਉਡਾ ਦਿੱਤਾ ਗਿਆ ਸੀ। ਵਿਮਾਨ ਨੂੰ ਉਡਾਉਣ ਵਾਲੇ ਖਾਲਿਸਤਾਨੀਆਂ ਮੁਤਾਬਿਕ ਉਹਨਾਂ ਨੇ 1984 ਵਿੱਚ ਹੋਏ ਆਪਰੇਸ਼ਨ ਬਲੂ ਸਟਾਰ ਦਾ ਬਦਲਾ ਲਿਆ ਸੀ। ਅਸਲ ਵਿੱਚ ਕਨੇਡੀਅਨ ਸੁਰੱਖਿਆ ਏਜੰਸੀਆਂ ਦੀ ਨਾਕਾਮੀ ਇਸ ਵਿਮਾਨ ਦੁਰਘਟਨਾ ਲਈ ਜ਼ਿੰਮੇਵਾਰ ਸੀ। ਅਗਰ ਕਨੇਡੀਅਨ ਸੁਰੱਖਿਆ ਏਜੰਸੀਆਂ ਸਮਾਂ ਰਹਿੰਦੇ ਇਨਪੁਟ ਦੇ ਆਧਾਰ ਤੇ ਕਾਰਵਾਈ ਕਰਦੀਆਂ ਤਾਂ ਇਹ ਵਿਮਾਨ ਹਾਦਸਾ ਟਲ ਸਕਦਾ ਸੀ। ਟੋਰਾਂਟੋ ਵਿੱਚ ਭਾਰਤੀ ਹਾਈ ਕਮਿਸ਼ਨਰ ਸੰਜੇ ਕੁਮਾਰ ਅਤੇ ਟੋਰਾਂਟੋ ਤੇ ਵੈਂਕੂਵਰ ਵਿੱਚ ਭਾਰਤੀ ਵਾਣਿਜਿਕ ਦੂਤਾਵਾਸ ਨੇ ਕਨਿਸ਼ਕ ਵਿਮਾਨ ਹਾਦਸੇ ਵਿੱਚ ਮਾਰੇ ਲੋਕਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ ਹਨ। ਭਾਰਤੀ ਹਾਈ ਕਮਿਸ਼ਨਰ ਨੇ ਕਨਿਸ਼ਕ ਬੰਬਾਰੀ ਨੂੰ ਇੱਕ ਕਾਇਰਾਨਾ ਹਰਕਤ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਰਾਜਨੀਤਿਕ ਲਾਭ ਲਈ ਦੁਨੀਆ ਦੀ ਕਿਸੇ ਵੀ ਸਰਕਾਰ ਨੂੰ ਆਤੰਕਵਾਦ ਦੇ ਖਤਰੇ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਆਤੰਕਵਾਦ ਕਿਸੇ ਸੀਮਾ, ਰਾਸ਼ਟਰੀਅਤਾ ਅਤੇ ਨਸਲ ਤੋਂ ਪਰੇ ਹੈ। ਆਤੰਕਵਾਦ ਦਾ ਮਹਿਮਾ ਮੰਡਨ ਕਰਨ ਵਾਲੀਆਂ ਗਤੀਵਿਧੀਆਂ ਨੂੰ ਵਧਾਵਾ ਦੇਣਾ ਦੁਰਭਾਗਪੂਰਨ ਹੈ। ਭਾਰਤ ਦੁਆਰਾ ਸਭ ਅੰਤਰਰਾਸ਼ਟਰੀ ਮੰਚਾਂ ਤੇ ਲਗਾਤਾਰ ਕੈਨੇਡਾ ਨੂੰ ਝਾੜ ਪਾਈ ਜਾ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਪਾਰਟੀ ਦੇ ਹੀ MP ਚੰਦਰ ਆਰੀਆ ਨੇ ਖਾਲਿਸਤਾਨੀ ਆਤੰਕਵਾਦੀ ਹਰਦੀਪ ਨਿੱਜਰ ਲਈ ਸੰਸਦ ਵਿੱਚ 1 ਮਿੰਟ ਦਾ ਮੌਨ ਰੱਖਣ ਤੇ ਸ਼ਰਧਾਂਜਲੀ ਦੇਣ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਨਿੱਜਰ ਦਾ ਸਨਮਾਨ ਕਰਨਾ ਅਣਉਚਿਤ ਹੈ। ਚੰਦਰ ਆਰੀਆ ਨੇ ਕਿਹਾ ਕਿ ਪਾਰਲੀਮੈਂਟ ਮਹਾਨ ਕੈਨੇਡੀਅਨਾਂ ਲਈ ਵਿਸ਼ੇਸ਼ ਤੌਰ ਤੇ 1 ਮਿੰਟ ਦਾ ਮੌਨ ਰੱਖਦੀ ਹੈ, ਜਿਨ੍ਹਾਂ ਨੇ ਆਪਣਾ ਜ਼ਿਆਦਾਤਰ ਜੀਵਨ ਕੈਨੇਡਾ ਦੀ ਸੇਵਾ ਕੀਤੀ ਹੈ ਅਤੇ ਨਿੱਜਰ ਇਸ ਵਿੱਚ ਬਿਲਕੁਲ ਵੀ ਫਿੱਟ ਨਹੀਂ ਸੀ ਬੈਠਦਾ। ਜਸਟਿਨ ਟਰੂਡੋ ਨੇ ਇਸ ਤੋਂ ਪਹਿਲਾਂ ਦਾਅਵਾ ਕੀਤਾ ਸੀ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਵਿੱਚ ਭਾਰਤ ਦਾ ਹੱਥ ਹੈ। ਇਸ ਤੋਂ ਬਾਅਦ ਭਾਰਤ ਤੇ ਕੈਨੇਡਾ ਦੇ ਸਬੰਧ ਲਗਾਤਾਰ ਗਿਰਾਵਟ ਵੱਲ ਚੱਲੇ ਆ ਰਹੇ ਹਨ। ਸੰਸਦ ਮੈਂਬਰ ਚੰਦਰ ਆਰੀਆ ਨੇ ਸ਼ਰਧਾਂਜਲੀ ਦੀ ਨਿਖੇਧੀ ਕਰਦਿਆਂ ਹੋਇਆਂ ਕਿਹਾ ਕਿ ਨਿੱਜਰ ਦਾ ਸਨਮਾਨ ਕਰਨਾ ਅਣਉਚਿਤ ਹੈ। ਆਰੀਆ ਨੇ ਇੱਕ ਗਲੋਬ ਐਂਡ ਮੇਲ ਜਾਂਚ ਵੱਲ ਇਸ਼ਾਰਾ ਕੀਤਾ, ਜਿਸ ਵਿੱਚ ਨਿੱਜਰ ਦੇ ਕੱਟੜਪੰਥ ਨਾਲ ਸਬੰਧਾਂ, ਝੂਠੇ ਪਾਸਪੋਰਟ ਤੇ ਕੈਨੇਡਾ ਵਿੱਚ ਦਾਖਲ ਹੋਣ ਅਤੇ ਖਾਲਿਸਤਾਨ ਵੱਖਵਾਦੀ ਲਹਿਰ ਵਿੱਚ ਸ਼ਮੂਲੀਅਤ ਬਾਰੇ ਚਿੰਤਾਵਾਂ ਨੂੰ ਉਜਾਗਰ ਕੀਤਾ ਗਿਆ ਸੀ। ਕਨੇਡੀਅਨ ਸੰਸਦ ਨੇ ਕਨਿਸ਼ਕਾ ਦੇ ਸਾਜ਼ਿਸ਼ ਦੇ ਸਿਧਾਂਤਾਂ ਨੂੰ ਵੀ ਰੱਦ ਕਰ ਦਿੱਤਾ। ਦੋ ਕਨੇਡੀਅਨ ਜੱਜਾਂ ਨੇ ਇਸ ਹਮਲੇ ਲਈ ਕੈਨੇਡਾ ਵਿੱਚ ਸਿੱਖ ਕੱਟੜਪੰਥੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਆਰੀਆ ਨੇ ਕੁਝ ਖਾਲਿਸਤਾਨੀ ਸਮਰਥਕਾਂ ਦੁਆਰਾ ਬੰਬ ਧਮਾਕੇ ਵਿੱਚ ਭਾਰਤ ਦੇ ਸ਼ਾਮਲ ਹੋਣ ਦੇ ਝੂਠੇ ਦਾਅਵੇ ਨੂੰ ਵੀ ਸਿਰੇ ਤੋਂ ਨਕਾਰ ਦਿੱਤਾ। ਆਰੀਆ ਅਨੁਸਾਰ ਖਾਲਿਸਤਾਨ ਦੁਆਰਾ ਘੜੇ ਹੋਏ ਝੂਠੇ ਸਾਜ਼ਿਸ਼ ਸਿਧਾਂਤਾਂ ਨੇ ਪੀੜਤ ਪਰਿਵਾਰਾਂ ਨੂੰ ਪਰੇਸ਼ਾਨ ਕੀਤਾ ਹੈ। ਜਿਸ ਰਿਪੋਰਟ ਦਾ ਜ਼ਿਕਰ ਆਰੀਆ ਨੇ ਕੀਤਾ ਹੈ, ਉਹ ਗਲੋਬ ਐਂਡ ਮੇਲ ਦੇ ਪੱਤਰਕਾਰਾਂ ਨੇ ਨਿੱਜਰ ਦੇ ਮਾਰੇ ਜਾਣ ਤੋਂ ਬਾਅਦ 6 ਮਹੀਨਿਆਂ ਤੋਂ ਵੱਧ ਸਮੇਂ ਲਈ ਨਿੱਜਰ ਬਾਰੇ ਪੜਤਾਲ ਕਰਕੇ ਤਿਆਰ ਕੀਤੀ ਹੈ। ਰਿਪੋਰਟ ਨੈਂਸੀ ਮੈਕਡੋਨਲਡ ਅਤੇ ਗ੍ਰੇਗ ਮਰਸਰ ਅਤੇ ਭਾਰਤੀ ਫ੍ਰੀਲਾਂਸਰ ਸੰਦੀਪ ਸਿੰਘ ਦੀ ਸਹਾਇਤਾ ਨਾਲ ਬਣਾਈ ਗਈ ਹੈ।
ਗਲੋਬ ਐਂਡ ਮੇਲ ਦੇ ਪੱਤਰਕਾਰਾਂ ਨੇ ਨਿੱਜਰ ਦੇ ਦੋਸਤਾਂ ਅਤੇ ਦੁਸ਼ਮਣਾਂ ਨਾਲ ਵੀ ਗੱਲਬਾਤ ਕੀਤੀ ਤੇ ਖੁਦ ਨਿੱਜਰ ਦੇ ਭਾਸ਼ਣਾਂ ਦਾ ਵੀ ਅਨੁਵਾਦ ਕੀਤਾ। ਪੱਤਰਕਾਰ ਗ੍ਰੈਗ ਨੇ ਨਿੱਜਰ ਦੇ ਨਜ਼ਦੀਕੀ ਸਹਿਯੋਗੀ ਉਸ ਵਿਅਕਤੀ ਦੀ ਵੀ ਇੰਟਰਵਿਊ ਕੀਤੀ, ਜਿਸ ਬਾਰੇ ਅਮਰੀਕੀ ਅਧਿਕਾਰੀਆਂ ਦਾ ਦੋਸ਼ ਹੈ ਕਿ ਭਾਰਤ ਸਾਜ਼ਿਸ਼ ਦੇ ਤਹਿਤ ਉਸ ਨੂੰ ਮਾਰਨਾ ਚਾਹੁੰਦਾ ਸੀ, ਪਰ ਉਹ ਚੰਗੀ ਕਿਸਮਤ ਨਾਲ ਬਚ ਗਿਆ। ਸੰਦੀਪ ਨੇ ਸ਼੍ਰੀ ਨਿੱਜਰ ਦੇ ਜੱਦੀ ਪਿੰਡ ਵਿੱਚ ਜਾ ਕੇ ਦੌਰਾ ਕੀਤਾ ਤੇ ਨੈਂਸੀ ਨੇ ਸਿੱਖ ਭਾਈਚਾਰੇ ਤੱਕ ਪਹੁੰਚਣ ਲਈ ਕਾਫੀ ਸਮਾਂ ਬਿਤਾਇਆ। ਨਿੱਜਰ ਨੇ ਭਾਰਤੀ ਵਿਰੋਧੀਆਂ ਹਥਿਆਰਾਂ ਦੀ ਵਰਤੋਂ ਕਰਨ ਦਾ ਸੱਦਾ ਦਿੱਤਾ। ਭਾਰਤ ਨੇ ਨਿੱਜਰ ਤੇ 2007 ਵਿੱਚ ਇੱਕ ਸਿਨੇਮੇ ਵਿੱਚ ਹੋਏ ਬੰਬ ਧਮਾਕੇ ਅਤੇ 2021 ਵਿੱਚ ਕਤਲ ਦੀ ਕੋਸ਼ਿਸ਼ ਲਈ ਉਸ ਨੂੰ ਦੋਸ਼ੀ ਠਹਿਰਾਉਣ ਸਮੇਤ ਕਈ ਦੋਸ਼ ਲਗਾਏ ਸਨ, ਪਰ ਉਹਨਾਂ ਦੇ ਸਮਰਥਨ ਲਈ ਠੋਸ ਸਬੂਤ ਮੁਹੱਈਆ ਕਰਨ ਵਿੱਚ ਭਾਰਤ ਅਸਫਲ ਰਿਹਾ ਸੀ। ਗਲੋਬ ਦੀ ਜਾਂਚ ਵਿੱਚ ਪਾਇਆ ਗਿਆ ਕਿ ਭਾਵੇਂ ਉਸ ਨੂੰ ਕਦੇ ਵੀ ਕਿਸੇ ਜੁਰਮ ਲਈ ਦੋਸ਼ੀ ਨਹੀਂ ਠਹਿਰਾਇਆ ਗਿਆ ਸੀ, ਪਰ ਨਿੱਜਰ ਨੂੰ ਜਾਣਨ ਵਾਲੇ ਲੋਕਾਂ ਨਾਲ ਇੰਟਰਵਿਊ ਤੋਂ ਪਤਾ ਲੱਗਦਾ ਹੈ ਕਿ ਉਹ ਸੱਚਮੁੱਚ ਸਿੱਖ ਕੱਟੜਪੰਥ ਵਿੱਚ ਫਸਿਆ ਹੋਇਆ ਸੀ, ਜਿਸ ਵਿੱਚ ਇਹ ਦੋਸ਼ ਵੀ ਸ਼ਾਮਲ ਸਨ ਕਿ ਉਸਨੇ BC ਵਿੱਚ ਹਥਿਆਰਾਂ ਦੀ ਸਿਖਲਾਈ ਦਾ ਆਯੋਜਨ ਕੀਤਾ ਸੀ ਅਤੇ ਖਾਲਿਸਤਾਨ ਟਾਈਗਰ ਫੋਰਸ ਨਾਮਕ ਇੱਕ ਖਾੜਕੂ ਸਮੂਹ ਨਾਲ ਵੀ ਉਸਦੇ ਸਬੰਧ ਸਨ।